ਥਾਣਾ ਗੁਰਾਇਆ ਵਿਖੇ ਪੁਲਿਸ ਵੱਲੋਂ ਇੱਕ ਔਰਤ ਨੂੰ ਪੰਜ ਕਿਲੋ ਡੋਡੇ ਚੂਰਾ ਪੋਸਤ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਲੋਕਾਂ ਨੂੰ ਕਾਬੂ ਕਰਨ ਲਈ ਚੱਲ ਰਹੀ ਮੁਹਿੰਮ ਦੇ ਤਹਿਤ ਅੱਜ ਇੱਕ ਔਰਤ ਨੂੰ ਪੰਜ ਕਿਲੋ ਡੋਡੇ ਚੂਰਾ ਪੋਸਤ ਸਮੇਤ ਕਾਬੂ ਕੀਤਾ ਗਿਆ ਹੈ, ਜਿਸ ਦੀ ਪਛਾਣ ਅੰਜਲੀ ਪਤਨੀ ਸੁਖਵਿੰਦਰ ਕੁਮਾਰ ਵਾਸੀ ਮੁਹੱਲਾ ਲਾਂਗੜੀਆਂ ਥਾਣਾ ਗੁਰਾਇਆ ਵਜੋਂ ਕੀਤੀ ਗਈ ਹੈ। ਇਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਦਾਂ ਮਿਤੀ ਅਠਾਰਾਂ ਛੇ ਦੋ ਹਜ਼ਾਰ ਪੱਚੀ ਪੰਦਰਾਂ ਬੀ ਇਕਾਹਠ ਪਚਾਸੀ ਐਨ ਡੀ ਪੀ ਐਸ ਦਰਜ ਕੀਤਾ ਗਿਆ ਹੈ। ਥਾਣਾ ਮੁਖੀ ਨੇ ਦੱਸਿਆ ਕਿ ਉਕਤ ਔਰਤ ਇਹ ਨਸ਼ਾ ਕਿੱਥੋਂ ਲੈ ਕੇ ਆਈ ਸੀ ਅਤੇ ਕਿੱਥੇ ਸਪਲਾਈ ਕਰਨਾ ਸੀ, ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ।
ਐਸਐਚਓ ਸਾਹਿਬ, ਇੱਕ ਲੇਡੀਜ਼ ਫੜੀ ਹੈ ਚੂਰਾ ਪੋਸਤ, ਕੀ ਕਹਿਣਾ ਚਾਹੁੰਦੇ ਆ? ਕੀ ਬਰਾਮਦ ਕੀਤਾ, ਕਿੱਦਾਂ ਦਾ ਉਹਦਾ ਬੈਕਗ੍ਰਾਉਂਡ ਆ?
ਅਸੀਂ ਕੱਲ ਏਐਸਸੀ ਸੁਰਿੰਦਰ ਮੋਹਨ ਨੇ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਜਿਹੜਾ ਹੈਗਾ ਇੱਕ ਲੇਡੀ ਨੂੰ ਗ੍ਰਿਫਤਾਰ ਕੀਤਾ ਪਰਸੋਂ ਸ਼ਾਮੀ। ਉਹਦੇ ਕੋਲੋਂ ਪੰਜ ਕਿਲੋ ਡੋਡੇ ਚੂਰਾ ਪੋਸਤ ਜਿਹੜੇ ਉਹ ਬਰਾਮਦ ਕੀਤੇ ਨੇ। ਉਹਦਾ ਨਾਂ ਹੈਗਾ ਅੰਜਲੀ ਵਾਈਫ ਆਫ ਸੁਖਵਿੰਦਰ ਸਿੰਘ, ਵਾਸੀ ਗੁਰਾਇਆ ਲਾਂਗੜੀਆਂ ਮਹੱਲੇ ਦੀ ਰਹਿਣ ਵਾਲੀ ਆ। ਤੇ ਉਹ ਬਰਾਮਦੀ ਕਰਕੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਤਹਿਤ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਭੇਜਿਆ।
ਕੀ ਬੈਕਗ੍ਰਾਉਂਡ ਕਿੱਦਾਂ ਦਾ ਉਹ ਮੁਕੱਦਮੇ ਪਹਿਲੇ ਪੁਰਾਣੇ?
ਹਲੇ ਪਹਿਲੋਂ ਉੱਤੇ ਮੁਕੱਦਮਾ ਦਰਜ ਨਹੀਂ, ਹਾਲੇ ਨਵੀਂ ਨਵੀਂ ਸ਼ੁਰੂ ਹੋਈ ਸੀ। ਇਹ ਪਹਿਲਾ ਹੀ ਮੁਕੱਦਮਾ ਦਰਜ ਹੋਇਆ ਉੱਤੇ।
ਤੇ ਕਿੱਥੋਂ ਲਿਆਉਂਦੀ ਸੀ ਇੰਨਾ ਉਹ ਚੂਰਾ ਪੋਸਤ ਇਕੱਠਾ?
ਇਹ ਕਰਦੇ ਆ, ਵੈਰੀਫਾਈ ਕਰਦੇ ਆ, ਤਫਤੀਸ਼ ਚੱਲ ਰਹੀ ਆ। ਉਹਦੇ ਨੰਬਰ ਵੀ ਟੈਲੀਫੋਨ ਲਿਆ, ਕਿੱਥੇ ਗੱਲਾਂ ਹੁੰਦੀਆਂ ਸੀ, ਕਿੱਥੇ ਕਿੱਥੇ ਉਹ ਟੈਕਨੀਕਲ ਤਰੀਕੇ ਨਾਲ ਉਹਨੂੰ ਕਰਦੇ ਆ।
ਕਿੰਨੇ ਕਿਲੋ ਸੀਗਾ?
ਇਹ ਪੰਜ ਕਿਲੋ ਸੀਗਾ ਡੋਡੇ ਚੂਰਾ ਪੋਸਤ।
ਕੀ ਰਿਮਾਂਡ ਲਿਆ ਗਿਆ?
ਨਹੀਂ, ਉਹਨੂੰ ਰਿਮਾਂਡ ਨਹੀਂ ਲਿਆ, ਉਹਨੂੰ ਅਦ- ਮਾਨਯੋਗ ਅਦਾਲਤ ਨੇ ਜਿਹੜਾ ਉਹਨੂੰ ਜੇਲ੍ਹ ਭੇਜਤਾ।
ਥਾਣਾ ਗੁਰਾਇਆ ਵਿਖੇ ਪੁਲਿਸ ਵੱਲੋਂ ਇੱਕ ਔਰਤ ਨੂੰ ਪੰਜ ਕਿਲੋ ਡੋਡੇ ਚੂਰਾ ਪੋਸਤ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਲੋਕਾਂ ਨੂੰ ਕਾਬੂ ਕਰਨ ਲਈ ਚੱਲ ਰਹੀ ਮੁਹਿੰਮ ਦੇ ਤਹਿਤ ਅੱਜ ਇੱਕ ਔਰਤ ਨੂੰ ਪੰਜ ਕਿਲੋ ਡੋਡੇ ਚੂਰਾ ਪੋਸਤ ਸਮੇਤ ਕਾਬੂ ਕੀਤਾ ਗਿਆ ਹੈ, ਜਿਸ ਦੀ ਪਛਾਣ ਅੰਜਲੀ ਪਤਨੀ ਸੁਖਵਿੰਦਰ ਕੁਮਾਰ ਵਾਸੀ ਮੁਹੱਲਾ ਲਾਂਗੜੀਆਂ ਥਾਣਾ ਗੁਰਾਇਆ ਵਜੋਂ ਕੀਤੀ ਗਈ ਹੈ। ਇਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚੌਦਾਂ ਮਿਤੀ ਅਠਾਰਾਂ ਛੇ ਦੋ ਹਜ਼ਾਰ ਪੱਚੀ ਪੰਦਰਾਂ ਬੀ ਇਕਾਹਠ ਪਚਾਸੀ ਐਨ ਡੀ ਪੀ ਐਸ ਦਰਜ ਕੀਤਾ ਗਿਆ ਹੈ। ਥਾਣਾ ਮੁਖੀ ਨੇ ਦੱਸਿਆ ਕਿ ਉਕਤ ਔਰਤ ਇਹ ਨਸ਼ਾ ਕਿੱਥੋਂ ਲੈ ਕੇ ਆਈ ਸੀ ਅਤੇ ਕਿੱਥੇ ਸਪਲਾਈ ਕਰਨਾ ਸੀ, ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ।
ਐਸਐਚਓ ਸਾਹਿਬ, ਇੱਕ ਲੇਡੀਜ਼ ਫੜੀ ਹੈ ਚੂਰਾ ਪੋਸਤ, ਕੀ ਕਹਿਣਾ ਚਾਹੁੰਦੇ ਆ? ਕੀ ਬਰਾਮਦ ਕੀਤਾ, ਕਿੱਦਾਂ ਦਾ ਉਹਦਾ ਬੈਕਗ੍ਰਾਉਂਡ ਆ?
ਅਸੀਂ ਕੱਲ ਏਐਸਸੀ ਸੁਰਿੰਦਰ ਮੋਹਨ ਨੇ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਜਿਹੜਾ ਹੈਗਾ ਇੱਕ ਲੇਡੀ ਨੂੰ ਗ੍ਰਿਫਤਾਰ ਕੀਤਾ ਪਰਸੋਂ ਸ਼ਾਮੀ। ਉਹਦੇ ਕੋਲੋਂ ਪੰਜ ਕਿਲੋ ਡੋਡੇ ਚੂਰਾ ਪੋਸਤ ਜਿਹੜੇ ਉਹ ਬਰਾਮਦ ਕੀਤੇ ਨੇ। ਉਹਦਾ ਨਾਂ ਹੈਗਾ ਅੰਜਲੀ ਵਾਈਫ ਆਫ ਸੁਖਵਿੰਦਰ ਸਿੰਘ, ਵਾਸੀ ਗਰਾਇਆ ਲਾਂਗੜੀਆਂ ਮਹੱਲੇ ਦੀ ਰਹਿਣ ਵਾਲੀ ਆ। ਤੇ ਉਹ ਬਰਾਮਦੀ ਕਰਕੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਤਹਿਤ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਭੇਜਿਆ।
ਕੀ ਬੈਕਗ੍ਰਾਉਂਡ ਕਿਦਾਂ ਦਾ ਉਹ ਮੁਕੱਦਮੇ ਪਹਿਲੇ ਪੁਰਾਣੇ?
ਹਲੇ ਪਹਿਲੋਂ ਉੱਤੇ ਮੁਕੱਦਮਾ ਦਰਜ ਨਹੀਂ, ਹਾਲੇ ਨਵੀਂ ਨਵੀਂ ਸ਼ੁਰੂ ਹੋਈ ਸੀ। ਇਹ ਪਹਿਲਾ ਹੀ ਮੁਕੱਦਮਾ ਦਰਜ ਹੋਇਆ ਉੱਤੇ।
ਤੇ ਕਿੱਥੋਂ ਲਿਆਉਂਦੀ ਸੀ ਇੰਨਾ ਇਹ ਉਹ ਚੂਰਾ ਪੋਸਤ ਇਕੱਠਾ?
ਇਹ ਕਰਦੇ ਆ, ਵੈਰੀਫਾਈ ਕਰਦੇ ਆ, ਤਫਤੀਸ਼ ਚੱਲ ਰਹੀ ਆ। ਉਹਦੇ ਨੰਬਰ ਵੀ ਟੈਲੀਫੋਨ ਲਿਆ, ਕਿੱਥੇ ਗੱਲਾਂ ਹੁੰਦੀਆਂ ਸੀ, ਕਿੱਥੇ ਕਿੱਥੇ ਉਹ ਟੈਕਨੀਕਲ ਤਰੀਕੇ ਨਾਲ ਉਹਨੂੰ ਕਰਦੇ ਆ।
ਕਿੰਨੇ ਕਿਲੋ ਸੀਗਾ?
ਇਹ ਪੰਜ ਕਿਲੋ ਸੀਗਾ ਡੋਡੇ ਚੂਰਾ ਪੋਸਤ।
ਕੀ ਰਿਮਾਂਡ ਲਿਆ ਗਿਆ?
ਨਹੀਂ, ਉਹਨੂੰ ਰਿਮਾਂਡ ਨਹੀਂ ਲਿਆ, ਉਹਨੂੰ ਅਦ- ਮਾਨਯੋਗ ਅਦਾਲਤ ਨੇ ਜਿਹੜਾ ਉਹਨੂੰ ਜੇਲ੍ਹ ਭੇਜਤਾ।